ਆ ਦੇਖੋ, ਠੀਕ ਹੈ, ਆ ਲੈ ਹੁਣ ਚੈੱਕ ਕਰ ਲਓ। ਅੱਛਾ ਸਿੱਪੀ, ਮਸ਼ੀਨ ਕਿੰਨੇ ਮਾਡਲ ਆ?
18 ਮਾਡਲ ਆ ਬਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਸਿੱਪੀ ਕੋਲੇ। ਬਾਈ ਸਿੱਪੀ ਦੇ ਨਾ ਇੱਕ ਵਾਰੀ ਆਪਾਂ ਤੁਹਾਨੂੰ ਨਾ ਜਿਹੜੇ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ, ਉਹਨਾਂ ਤੇ ਨਿਗਾਹ ਮਰਵਾ ਕੇ ਦਿਖਾ ਦਈਏ। ਇੱਧਰ ਦੇਖ ਲਓ, ਬਾਈ ਸਿੱਪੀ ਦਾ ਪਿੰਡ ਜੇ ਗੱਲ ਕਰੀਏ ਨਾ, ਭੈਣੀ ਬਾਘਾ ਆ ਗਿਆ। ਤੇ ਇਧਰੋਂ ਦੇਖ ਲਓ ਤੁਸੀਂ, ਖੁੱਲਾ ਡੁੱਲਾ ਜਿਹੜਾ ਬਾਈ ਦਾ ਘਰ ਆ, ਖੇਤਾਂ ਦੇ ਵਿੱਚ ਆ। ਮਾਨਸਾ ਜਿਹੜੀ ਜੇਲ੍ਹ ਬਣੀ ਆ ਨਾ ਨਵੀਂ, ਤੇ ਉਸ ਜੇਲ੍ਹ ਦੇ ਕੋਲੇ ਬਾਈ ਦਾ ਘਰ ਹੈਗਾ। ਤੇ ਇੱਕ ਨਾ ਜੇ ਗੱਲ ਕਰੀਏ ਬਾਈ ਨੇ ਗਾਂ ਦੇਣੀ ਆ, ਤੇ ਉਹ ਗਾਂ ਜਿਹੜੀ ਖੜੀ ਆ ਇਧਰਲੇ ਪਾਸੇ ਆ। ਇਧਰਲੇ ਪਾਸੇ ਵੀ ਬਾਈ ਦੇ ਪਸ਼ੂ ਆ ਗਏ। ਤੇ ਜਿਹੜੀ ਇੱਧਰ ਖੜੀ ਹੈ ਨਾ ਤਾਜੀ ਸੂਈ, ਇਹ ਬਾਈ ਨੇ ਵਹਿੜ ਦੇਣੀ ਆ। ਇਹਦੇ ਬਾਰੇ ਨਾ ਮੈਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗਾ, ਤੇ ਮਗਰ ਵੀ ਇਹਦੇ ਜਿਹੜੀ ਹੈਗੀ ਆ ਵੱਛੀ ਆ। ਆਜੋ ਬਾਈ ਨਾਲ ਗੱਲਬਾਤ ਕਰਵਾਈਏ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ। ਜੇ ਬਾਈ ਦਾ ਰੇਟ ਚੰਗਾ ਲੱਗਿਆ ਨਾ, ਉਹ ਤੁਸੀਂ ਕਮੈਂਟ ਕਰਕੇ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋਗੇ?
ਮੇਰਾ ਨਾਮ ਸੁਖਦੀਪ ਹੈ ਬਾਈ।
ਸੁਖਦੀਪ, ਤੇ ਉਹ ਸਿੱਪੀ ਵੀ ਕਹਿ ਦਿੰਦੇ ਆ।
ਮਨ ਸਿੱਪੀ ਵੀ ਕਹਿ ਦਿੰਦੇ ਆ।
ਅੱਛਾ ਸਿੱਪੀ, ਪਿੰਡ ਤੇਰਾ ਬਾਘਾ, ਭੈਣੀ ਬਾਘਾ?
ਭੈਣੀ ਬਾਘਾ ਬਾਈ।
ਜ਼ਿਲ੍ਹਾ ਮਾਨਸਾ?
ਜ਼ਿਲ੍ਹਾ ਮਾਨਸਾ।
ਤੇ ਮੈਂ ਪਹਿਲਾਂ ਵੀ ਦੱਸਤਾ, ਜੇਲ੍ਹ ਦੇ ਜਮਾ ਕੋਲੇ ਘਰ ਰਹਿ ਗਏ।
ਜੇਲ੍ਹ ਦੇ ਜਮਾ ਨਾਲ ਘਰ।
ਅੱਛਾ ਸਿੱਪੀ, ਮੈਨੂੰ ਐਂ ਦੱਸ, ਜਿਹੜੀ ਤੁਸੀਂ ਆਹ ਗਾਂ ਦੇਣੀ ਆ ਹਨਾ?
ਹਾਂ ਬਾਈ।
ਇਹ ਆਪ ਜਰਸੀ ਦਾ ਕ੍ਰਾਸ ਜਾਂ ਪੈਂਦੀ ਹੈ?
ਜਰਸੀ ਦਾ ਕ੍ਰਾਸ ਸਮਝ ਲਓ ਬਸ।
ਹਨਾ?
ਜਰਸੀ ਦਾ ਹੀ ਸਮਝ ਲਓ।
ਠੀਕ ਹੈ। ਤੇ ਮੈਨੂੰ ਐਂ ਦੱਸ, ਇਹ ਆਪ ਦਾ ਕੋਈ ਪਤਾ ਟੀਕੇ ਦਾ ਇਹਦੀ ਆਪ ਕਿਹੜੇ?
ਆਪਦੇ ਟੀਕੇ ਦਾ ਨਹੀਂ ਪਤਾ, ਉਦੋਂ ਜਰਸੀ ਦਾ ਟੀਕਾ ਹੀ ਲਵਾਇਆ ਸੀਗਾ।
ਜਰਸੀ ਦੀ?
ਹਾਂ।
ਤੇ ਇਹਦੇ ਮਗਰ ਜਿਹੜੀ ਵੱਛੀ ਹੈ?
ਵੱਛੀ ਦੇ ਮਗਰ 40 38 ਦੀ ਵੱਛੀ ਇਹ।
40 1 38 ਦੀ?
38 ਦੀ। ਹਾਂ।
ਠੀਕ ਹੈ, ਜਰਸੀ ਦਾ ਆ ਗਿਆ ਟੀਕਾ।
ਹਾਂ, ਜਰਸੀ ਦਾ ਟੀਕਾ ਲਵਾਇਆ ਹੋਇਆ।
ਠੀਕ ਹੈ। ਤੇ ਇਹ ਸੂਆ ਕਿੰਨਵਾਂ ਸੂਈ ਆ ਹੁਣ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ?
ਦੂਜਾ।
ਦੂਜਾ ਸੂਆ। ਕਿੰਨੇ
ਘਰ ਦੀ ਗਾਂ, ਘਰ ਦੀ ਗਾਂ ਗੀ ਆਪਣੀ।
ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਸੂਈ ਨੂੰ 11 ਦਿਨ ਹੋ ਗਏ ਪੂਰੇ ਬਾਈ।
11 ਦਿਨ?
ਹਾਂ।
11 ਦਿਨਾਂ ਦੇ ਵਿੱਚ ਕਿੰਨਾ ਦੁੱਧ ਤਿਆਰ ਆ?
12.5 ਲੀਟਰ ਤਿਆਰ ਆ ਬਈ, ਭਾਵੇਂ ਦੋ ਵਾਰ ਤੋਲ ਕੇ ਜੋਖ ਕੇ ਲੈ ਜਾਣ, ਤਿੰਨ ਵਾਰ ਲੈ ਜਾਣ।
12.5?
12.5 ਤਿਆਰ ਆ।
ਠੀਕ ਹੈ। ਤੇ ਜਿਹੜਾ ਤੁਹਾਡਾ ਸਿਸਟਮ ਆ ਘਰ ਦਾ, ਹਨਾ, ਵੇਚਦਾ ਕਿਉਂ ਆ, ਮੈਨੂੰ ਇਹ ਦੱਸ ਪਹਿਲਾਂ, ਮਜਬੂਰੀ ਦੱਸ ਤੇਰੀ।
ਘਰ ਦੀ ਮਜਬੂਰੀ ਕਰਕੇ ਵੇਚਦੇ ਆ ਬਈ ਬਸ।
ਕੀ ਮਜਬੂਰੀ ਆ ਗਈ?
ਬਸ ਗੋਹੇ ਕੂੜੇ ਦਾ ਆਪ ਕਰਨਾ ਪੈਂਦਾ ਸਾਰਾ ਕੁਝ, ਮੇਰਾ ਪਾਪਾ ਨਾਲ ਕਰਾਉਂਦਾ ਕੰਮ ਧੰਦਾ ਬਸ।
ਅੱਛਾ।
ਆਹ ਚੀਜ਼ ਔਖਾ ਘਰੇ ਬਸ।
ਮਾਤਾ ਨੂੰ ਗਠੀਆ ਹਨਾ?
ਮਾਤਾ ਨੂੰ ਮੇਰੀ ਗਠੀਆ ਹੈ।
ਤੁਸੀਂ ਹੈ ਦੋ ਭਰਾ ਹੀ?
ਦੋ ਭਰਾ ਗੇ ਬਸ, ਆਪ ਹੀ ਕਰਦੇ ਆ ਕੰਮ ਧੰਦਾ।
ਸਾਰਾ ਕੰਮ ਆਪ ਹੀ ਕਰਦੇ ਹੋ?
ਸਾਰਾ ਆਪ ਕਰਦੇ।
ਬਾਪੂ ਦੇ ਵੱਜਿਆ ਅੱਖ ਦੇ ਵਿੱਚ ਡੱਕਾ ਹਨਾ?
ਹਾਂ, ਉਹਦੇ ਅੱਖ ਤੇ ਡੱਕਾ ਵੱਜ ਰਿਹਾ ਕੱਲ ਪਰਸੋਂ ਦਾ ਅੱਖ।
ਅੱਛਾ, ਠੀਕ ਹੈ। ਰੋਟੀਆਂ ਵੀ ਮਿੱਤਰੋ ਜਿਹੜੇ ਹਿਸਾਬ ਨਾਲ ਹਨਾ, ਹਾਏ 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 ਹਾਏ, ਇਹਨੂੰ ਕਹਿੰਦੇ ਮਜਬੂਰੀਆਂ ਹਨਾ।
ਕਦੇ ਆਪ ਹੀ ਲਾ ਲੈਂਦੇ।
ਨਹੀਂ ਸੋਹਣਿਆ ਸੱਜਣਾ, ਕੋਈ ਗੱਲ ਨਹੀਂ, ਪਰਮਾਤਮਾ ਮਿਹਰ ਰੱਖੇ ਹਨਾ। ਤੇ ਦੂਜਾ ਸੂਆ ਸੂਈ ਹੈ, ਦੁੱਧ ਹੈਗਾ ਮਤਲਬ ਆਪਾਂ ਜੇ ਗੱਲ ਕਰ ਲਈਏ 12.5 ਕਿਲੋ ਹਨਾ, ਤੇ 15 ਤੱਕ ਤਾਂ ਜਾ ਸਕਦੀ ਹੈ।
15 ਵੀ ਪਿਛਲੇ ਸੂਏ ਦਿੱਤਾ ਸੀ ਇਹਨੇ, 14.5 ਤੱਕ ਵਗ ਗਈ ਸੀ ਪਿਛਲੇ ਸੂਏ ਵੀ।
ਅੱਛਾ।
ਹਾਂ।
ਯਾਰ ਤੇਰੀ ਉਹੀ ਗੱਲ ਫਿਰ ਸੰਭਾਈ ਵਾਲੀ, ਸੰਭਾਈ ਚ ਨਹੀਂ।
ਬਸ ਬਾਈ ਐਂ ਆ, ਬਸ ਮਜਬੂਰੀ ਕਰਕੇ ਵੇਚਣੀ ਪੈ ਗਈ, ਸੰਭਾਈ ਤਾਂ ਬਸ।
ਠੀਕ ਹੈ ਗੱਲ। ਖੋਲੀਂ ਆਪਾਂ ਤੋਰ ਕੇ ਦਿਖਾਈਏ। ਲੋ ਵੀ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਮਾ ਸਿੱਧ ਪੱਧਰੇ ਬੰਦੇ ਆ, ਕੋਈ ਇਹਦੇ ਚ ਵਹਿਬਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਇਹ ਤੁਸੀਂ ਆਹ ਵਹਿੜ ਆ ਨਾ ਜਿਹੜੀ, ਇਹ ਰੰਗ ਕਾਲਾ, ਦੂਜਾ ਸੂਆ, ਲੇਵਾ ਦੇਖ ਲਓ, ਬਹੁਤ ਖੁੱਲੇ ਲੇਵੇ ਵਾਲੀ ਆ, ਐ ਨਹੀਂ ਹੈਗਾ ਮੂਹਰ ਨੂੰ ਲੇਵਾ ਫੁੱਲ ਦਿਖਾਉਂਦੀ ਆ। ਇੱਧਰ ਕਿ ਲਈ ਸਿੱਪੀ ਕਰਾਂ ਧੁੱਪੇ ਜੇ ਇਹਨੂੰ, ਇੱਥੇ ਇੱਕ ਮਿੰਟ ਖੜਾ ਲਾ, ਇੱਥੇ ਖੜਾ ਲਾ। ਇਹ ਆ ਦੇਖੋ ਤੁਸੀਂ ਮੂਹਰੇ ਲੇਵਾ, ਇਹ ਇਧਰੋਂ ਦੇਖ ਲਓ ਤੁਸੀਂ, ਠੀਕ ਹੈ, ਚੈੱਕ ਕਰ ਲਓ, ਸਮਾਰ ਕੇ ਦਿਖਾ ਦਗੇ। ਇੱਕ ਗੇੜਾ ਹੋਰ ਘੁਮਾ ਦੇ ਇੱਧਰ ਨੂੰ, ਇਹ ਐਂ ਘੁਮਾ ਦੇ, ਲੈ ਜਾ ਪਿੱਛੇ, ਪਿੱਛੇ ਨੂੰ ਲੈ ਜਾ। ਇਹ ਆ ਦੇਖੋ, ਠੀਕ ਹੈ, ਆ ਲੈ ਹੁਣ ਚੈੱਕ ਕਰ ਲਓ। ਅੱਛਾ ਸਿੱਪੀ ਆ ਜਾ ਕਰਾਂ, ਅੰਦਰ ਹੀ ਲੈ ਚੱਲ। ਇਹਦਾ ਰੇਟ ਪੁੱਛਦਾ ਸਿੱਪੀ ਨੂੰ ਵੀ ਰੇਟ ਕਿੰਨਾ ਕਰੂਗਾ। ਊਂ ਬਾਈ ਬਹਿੜ ਜੇ ਕਿਸੇ ਨੇ ਘਰੇ ਰੱਖਣੀ ਹੈ, ਠੀਕ ਹੈ, ਤੇ ਉਹਨੂੰ ਮਾੜੀ ਨਹੀਂ ਹੈਗੀ ਇਹ ਵਹਿੜ, ਤੁਹਾਨੂੰ ਮੈਂ ਦੱਸਾਂ ਗੱਲ, ਠੀਕ ਹੈ।
ਉਹ ਧਰ ਦੇ ਮਠਿਆਈ ਧਰ, ਮਠਿਆਈ ਧਰ।
ਘਰੇ ਕਈ ਵਾਰੀ ਐ ਹੁੰਦਾ ਵੀ ਪਸ਼ੂ ਲੈਣਾ ਹੁੰਦਾ ਨਾ ਜਿਹੜੇ ਬੰਦੇ ਨੇ ਘਰੇ ਚੋਣ ਵਾਸਤੇ। ਸਿੱਪੀ ਊਂ ਠੰਡੀ ਸੀ ਲਾ?
ਹਾਂ ਬਈ, ਪੂਰੀ ਠੰਡੀ ਆ, ਆਪ ਚੋਣੇ ਆ ਬਈ, ਆਪ ਹੀ ਧਾਰਾਂ ਕੱਢਦੇ ਆ ਆਪ।
ਅੱਛਾ ਠੀਕ ਹੈ ਗੱਲ, ਬੰਨ ਫਿਰ ਕਰਾਂ ਅੰਦਰ। ਇੱਕ ਗੈਸ ਤੁਸੀਂ ਵੀ ਲਾਇਓ ਹਨਾ ਵੀ ਤੁਹਾਨੂੰ ਇਹ ਵਹਿੜ ਕਿੰਨੇ ਕੁ ਰੁਪਈਆਂ ਦੀ ਲੱਗਦੀ ਆ ਕਿ ਨਹੀਂ, ਪਤਾ ਜਿਹਾ ਲੱਗ ਜਾਂਦਾ। ਸਿੱਪੀ ਫਿਰ ਕੀ ਮੁੱਲ ਕਰਨਾ ਜਾਂ ਮਤਲਬ ਕੀ ਸੋਚਿਆ ਮੁੱਲ ਕਰਨ ਦਾ?
ਮੁੱਲ ਤਾਂ ਵੀ ਕਰਾਉਣਾ ਤਾਂ 65 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ, ਆਪਾਂ ਦੇ ਦਾਂਗੇ ਜਿੰਨੇ ਤੁਹਾਨੂੰ ਲੁੱਟ ਲੱਗਿਆ।
65 ਮੁੱਲ 65 ਹੈ।
65 ਕਰਾ ਲਾ। ਹਾਂ,
ਜੇ ਨਹੀਂ ਦਿਲ ਵਾਲੀ ਦੱਸ, ਦਿਲ ਜਿਹੜੀ
57 58,000 ਦੀ ਦੇ ਦਾਂਗੇ ਬਈ।
57 58,000 ਦੀ, ਠੀਕ ਹੈ।
ਹਾਂ
ਐਂ ਤਾਂ ਪਹਿਲਾਂ 60 ਕਹਿ ਜਾਂਦਾ ਤਾਂ ਵੀ ਕੋਈ ਗੱਲ ਨਹੀਂ।
ਹਾਂ, ਇਹ ਤਾਂ ਭਾਵੇਂ 60 ਕਹਾ ਲਾ, ਮੇਰੇ ਤੋਂ ਜਿੰਨਾ ਮਰਜ਼ੀ ਕਹਾ ਲਾ।
ਨਹੀਂ ਠੀਕ ਹੈ ਗੱਲ।
ਹਾਂ,
ਨੰਬਰ ਕਿੰਨਾ ਸਿੱਪੀ ਤੇਰਾ?
90412 30502।
90412 30502, ਠੀਕ ਹੈ।
ਹਾਂ,
ਲੋ ਵੀ ਇਹ ਬਾਈ ਸਿੱਪੀ ਸੀਗਾ, ਇਹਦੀ ਗਾਂ ਹੈਗੀ। ਜੇ ਕਿਸੇ ਨੂੰ ਫਿੱਟ ਆਉਂਦੀ ਹੈ ਇੱਥੇ ਘਰੇ ਆਇਓ, ਆਪਦੀ ਤਸੱਲੀ ਕਰਕੇ ਫਿਰ ਵੀ ਨਾ ਦੋ ਡੰਗ ਦੀ ਚਵਾਈ ਕਰਕੇ ਤੁਸੀਂ ਲਿਜਾ ਸਕਦੇ ਹੋ। ਮੈਂ ਫੇਰ ਆਖਾਂ ਗਰਮੀਆਂ ਦਾ ਤੋਹਫਾ ਹੀ ਆ। ਇੱਧਰ ਜੇ ਗੱਲ ਕਰਕੇ ਦੂਜੇ ਪਸ਼ੂ ਜਿਹੜੇ ਦਿਸੀ ਜਾਂਦੇ ਨਾ ਇੱਧਰਲੇ ਪਾਸੇ, ਇਹ ਜੇ ਗੱਲ ਕਰਕੇ ਸਿੱਪੀ ਦੋ ਤਿੰਨ ਘਰਾਂ ਦੇ ਪਸ਼ੂ ਆ ਗਏ ਤੁਹਾਡੇ ਸਾਰੇ ਹਨਾ?
ਤਿੰਨ ਘਰਾਂ ਦੇ ਨੇ, ਤਿੰਨ ਘਰਾਂ ਦੇ।
ਤਿੰਨ ਘਰਾਂ ਦੇ ਪਸ਼ੂ ਐ, ਐ ਨਹੀਂ ਆਖਾਂਗੇ ਕਿਤੇ ਵੀ ਸਿੱਪੀ ਦੇ ਵੀ ਇਕੱਲੇ ਦੇ ਪਸ਼ੂ ਹੈਗੇ। ਤੇ ਉਧਰ ਦੂਜਾ ਇੱਕ ਜਿਹੜਾ ਸਮਾਧੀ ਲਾਈ ਬੈਠਾ, ਉਹ ਬਾਹਰ ਬੈਠਾ, ਉਹ ਲੰਮਾ, ਠੀਕ ਹੈ। ਇਹ ਮੈਂ ਤੁਹਾਨੂੰ ਉਹ ਵੀ ਇਹ ਇਹਦਾ ਭਰਾ ਆ ਗਿਆ, ਠੀਕ ਹੈ। ਹੈਂ ਅੱਛਾ,
ਇੱਕ ਵੀਡੀਓ ਪਾ ਦੀ ਤੂੜੀ ਦੀ ਮਸ਼ੀਨ ਦੀ।
ਇੱਕ ਆ ਮੈਨੂੰ ਕਹਿੰਦਾ ਵੀ ਤੂੜੀ ਵਾਲੀ ਮਸ਼ੀਨ ਵੀ ਇੱਕ
ਤੂੜੀ ਵਾਲੀ ਕੰਪਿਊਟਰ ਕਰਾਹਾਗਾ, ਮੋਟੋ ਕਰਾਹਾ, ਡੋਲੂ ਕਰਾਹਾਗਾ,
ਹੈ, ਡੋਲੂ ਕਰਾਹਾ ਹੈ।
ਕਰਾਓ ਡੋਲੂ ਕਰਾਹਾ ਖੜਾਗਾ ਕੇਸ ਕੰਪਨੀ ਦਾ।
ਅੱਛਾ ਨਹੀਂ, ਇਹ ਦਾ ਆ ਗਿਆ ਤੇਰਾ ਕੇਐਸ ਕੰਪਨੀ ਦਾ, ਇਹਦਾ ਆ ਗਿਆ ਤੇਰਾ ਕੰਪਿਊਟਰ ਆ ਗਿਆ, ਇਧਰ ਡੋਲੂ ਪਿਆ।
ਕੇਸ ਕੰਪਨੀ ਸੇਵਕ ਦਾ ਹਿੰਮਤਪੁਰ ਵਾਲਾ ਬਣਿਆ ਹੋਇਆ।
ਅੱਛਾ ਡੋਲੂ ਆ ਗਿਆ। ਹੋਰ ਦੱਸ ਦੇ ਸੰਦ ਸੰਦੇੜੇ।
ਆ 13 ਹਲ ਬਤਾਊ, 13
13 ਹਲ ਆਹਾ ਮਾਨਸਾ ਵਾਲੇ ਦੇ 13 ਹਲ ਪਕਾਊਗਾ, ਬਲਵੰਤ ਮਿਸਤਰੀ ਦੇ ਬਣੇ ਹੋਏ, ਖੁਰਪੇ ਖਰਪੇ ਹੋਏ ਲਾ ਕੇ ਦੇਵੋਗੇ?
ਲਾ ਕੇ ਦੇਵਾਂਗੇ।
ਠੀਕ ਆ। ਕੁੱਕੜ ਦਾ ਨਹੀਂ ਪਕਾਊ? ਤੇ ਮਸ਼ੀਨ ਜਿਹੜੀ ਤੂੜੀ ਵਾਲੀ
18 ਮਾਡਲ
ਆ ਜਾ, ਆ ਜਾ। ਅੱਛਾ, ਇੱਕ ਆਹ ਤੂੜੀ ਵਾਲੀ ਮਸ਼ੀਨ ਆ ਗਈ ਹੈ। ਆ ਜਾ ਇੱਧਰ, ਆ ਜਾ ਸੰਗ ਨਾ। ਮੈਨੂੰ ਐਂ ਦੱਸ, ਤੇਰੀ ਆਹ ਮਸ਼ੀਨ ਕਿੰਨੇ ਮਾਡਲ ਆ?
18 ਮਾਡਲ ਆ ਬਈ।
18 ਮਾਡਲ। ਅੱਛਾ, ਤੇ ਹੁਣ ਮੈਨੂੰ ਐਂ ਦੱਸ, 18 ਮਾਡਲ ਆ ਗਈ ਇਹ, ਤੇ ਬਲੇਡ ਬਲੂਡ ਜੇ ਕਿਵੇਂ ਕੱਢੇ ਪਏ ਆ ਉਹ?
ਇਹਦਾ ਰਿਪੇਅਰ ਕਰਤੀ ਬਾਈ ਮਸ਼ੀਨ ਦੀ।
ਸਾਰੀ?
ਹਾਂ, ਸਰਫ ਕੰਪਨੀ ਦੇ ਬਲੇਡ ਪਾਏ ਹੈਗੇ।
ਠੀਕ ਹੈ। ਹੁਣ ਮਤਲਬ ਕੱਲੀ ਪਾਉਣੀ ਹੈ?
ਟਰੈਕਟਰ ਮਗਰ ਪਾਉਣੀ ਹੈ ਬਸ।
ਹਾਂ।
ਨਵੀਂ, ਸਾਰੇ ਬਾਸਕਟ ਤੋਂ ਲੈ ਕੇ ਸਟੈਪ ਤੋਂ ਲੈ ਕੇ ਸਾਰਾ ਕੁਝ ਨਵਾਂ ਗਾ।
ਅੱਛਾ।
ਹਾਂ, ਕੁਛ ਨਹੀਂ ਕਰਨਾ, ਨਾ ਗਰੀਸ ਕਰਨਾ ਮਸ਼ੀਨ ਨੂੰ।
ਓਕੇ ਹੋਇਆ ਪਈ ਹੈ?
ਓਕੇ ਆ ਬਸ।
ਠੀਕ ਹੈ, ਤਿਆਰ ਆ।
ਹਾਂ, ਟਰੈਕਟਰ ਮਗਰ ਲੈ ਜਾਊਗਾ, ਚੱਕਰ ਹੀ ਮਰਾਉਣੇ ਆ ਬਸ ਕੱਲੇ।
ਚੱਕਰ ਹੀ ਮਰਾਉਣੇ ਆ। ਠੀਕ ਹੈ। ਫਿਰ ਇਹਦਾ ਕੀ ਰੇਟ ਰੂਟ ਕੀ ਇਹਦਾ?
ਰੇਟ ਬਾਈ ਆਪਾਂ 1.65 ਦੀ ਲੈਤੇ, 1.65 ਦੀ ਦੇ ਦਾਂਗੇ। 18 ਮਾਡਲ ਮਸ਼ੀਨ ਆ।
ਅੱਛਾ।
ਹਾਂ।
ਠੀਕ ਹੈ। ਤੇ ਉਹ
ਸਾਰਾ ਕਰਨਾ ਕੁਛ ਵੀ ਮਸ਼ੀਨ ਤੇ ਬਸ।
ਵਾਹ, ਮਾੜੀ ਮੋਟੀ ਦਾ ਜਰ ਜੁੱਪੇ ਤਾਂ ਊਂ ਲੱਗਿਆ ਪਿਆ।
ਬਸ ਹਾਂ, ਉਹ ਚਲਾ ਤੀ, ਇੱਕ ਟਰਾਲੀ ਬਣ ਗਈ ਬਸ, ਜਮਾਂ ਸਾਫ਼ ਹੋ ਗਈ।
ਠੀਕ ਹੈ। ਨਹੀਂ ਚਲੋ ਕੋਈ ਗੱਲ ਨਹੀਂ, ਆ ਜਾ ਫਿਰ ਕਰਾਂ ਇਧਰਲੇ ਪਾਸੇ। ਜੇ ਗੱਲ ਕਰੀਏ ਨਾ ਮਿੱਤਰੋ, ਇਹਨਾਂ ਦਾ ਕੰਮ ਦਾ ਅਲਝੇਵਾਂ ਜਿਹਾ ਤਾਂ ਵਾਹਵਾ ਗਾ, ਮੈਂ ਤੁਹਾਨੂੰ ਦੱਸਾਂ ਗੱਲ। ਚਲੋ ਉਹ ਘਰੇਲੂ ਗੱਲਾਂ ਹੁੰਦੀਆਂ ਨੇ ਤੇ ਬੰਦੇ ਦੋਨੇ ਭਰਾ ਇਹ, ਮੈਂ ਤੁਹਾਨੂੰ ਦੱਸਾਂ ਗੱਲ ਹੈ, ਇਹ ਦੋ ਭਰਾ ਤਾਂ ਇਕੱਠੇ ਹੀ ਆ ਇਹ, ਹਨਾ?
ਹਾਂਜੀ।
ਤੇ ਉਹ ਕਿਵੇਂ ਸੁਪਰ ਸੀਡਰ ਜਿਹਾ ਪਿਆ ਇੱਕ?
ਉਹ ਤਾਂ ਸੁਪਰ ਰੱਖ ਲਿਆ।
ਅੱਛਾ।
ਰੋਟਾਵੇਟਰ ਬਣਾ ਲਿਆ ਸੀ ਇਹਦਾ ਬਈ ਆਪਾਂ।
ਅੱਛਾ, ਰੋਟਾਵੇਟਰ ਬਣਾ ਲਿਆ ਸੀ।
ਹਾਂ।
ਠੀਕ ਹੈ। ਅੱਛਾ, ਉਹ ਇਹ ਤਾਂ ਉਤਲੀ ਢੋਲਕੀ ਆ ਗਈ ਇਕੱਲੀ।
ਹਾਂ, ਹਾਂਜੀ, ਹਾਂ।
ਤੇ ਮੰਨ ਕੇ ਚੱਲ ਗਏ ਵੀ ਹੁਣ ਇਹ ਸੰਦ ਵੇਚ ਕੇ ਸੈਟਿੰਗ ਕਰਨੀ ਆ ਘਰ ਦੀ।
ਸੈਟਿੰਗ ਕਰਨੀ ਆ ਘਰ ਦੀ ਅੱਡ।
ਕਿ ਨਹੀਂ?
ਹਾਂਜੀ, ਹਾਂਜੀ।
ਚੱਲ ਅੱਡ ਉੱਡ ਹੋ ਗਏ।
ਹਾਂਜੀ, ਹਾਂਜੀ।
ਚਲੋ ਸੁਖੀ ਹੋ ਜਾਓਗੇ ਅੱਡ ਹੋ ਕੇ, ਮੈਨੂੰ ਤਾਂ ਲੱਗਦਾ ਤੁਸੀਂ।
ਬਸ।
ਜਿਹੇ ਜੀ ਤੁਹਾਡੀ ਰਾਮ ਕਹਾਣੀ ਮੈਂ ਸੁਣ ਲਈ।
ਹਾਂਜੀ।
ਕਿ ਨਹੀਂ?
ਹਾਂਜੀ ਬਾਈ।
ਤੇ ਲੋ ਵੀ ਮਿੱਤਰੋ, ਇਹ ਮੈਂ ਤੁਹਾਨੂੰ ਦੱਸਾਂ ਗੱਲ, ਸਾਡੀ ਇੱਕ ਚੌੜ ਚੌੜ ਚ ਲਾ ਲਓ ਗੱਲ, ਹਨਾ। ਤੇ ਇਹ ਇਹਨਾਂ ਦੇ ਕੋਲ ਸੰਦ ਵੀ ਸੀ ਤੇ ਇਹਨਾਂ ਕੋਲੇ ਜੇ ਗੱਲ ਕਰੀਏ ਇੱਕ ਗਾਂ ਵੀ ਆ, ਠੀਕ ਹੈ। ਇਹ ਤੁਸੀਂ ਜੇ ਕਿਸੇ ਨੂੰ ਫਿੱਟ ਆਈ ਤਾਂ ਬਾਈਆਂ ਕੋਲੇ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਨੇੜੇ ਜੇ ਗੱਲ ਕਰੀਏ, ਆਹ ਦੇਖ ਲਓ ਲੋਕੇਸ਼ਨ ਮੈਂ ਤਾਂ ਦਿਖਾਈ ਹੈ, ਜੇ ਤਾਂ ਤੁਸੀਂ ਮਾਨਸਾ ਵਾਲੇ ਰੋਡ ਪਾਸੇ ਆਉਂਗੇ ਹਨਾ, ਜਿਹੜੀ ਜੇਲ੍ਹ ਆ ਗਈ, ਆਹ ਜੇਲ੍ਹ ਸਾਹਮਣੇ ਆ, ਆਹ ਜੇਲ੍ਹ ਹੀ ਆ ਤੇ ਜੇਲ੍ਹ ਦੇ ਕੋਲ ਹੀ ਇਹਨਾਂ ਦੇ ਟਿੱਬੇ ਦੇ ਉੱਤੇ ਘਰ ਆ ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਠੀਕ ਆ ਵੀ ਮਿੱਤਰਾ, ਹੈ?
ਠੀਕ ਹੈ ਬਾਈ।
ਧੰਨਵਾਦ।